ਅੱਜ ਜਿਹੜੀ ਤਰੀ ਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਤਰੀ ਬਣ ਕੇ ਤਿਆਰ ਹੁੰਦੀ ਹੈ। ਠੰਡ ਦੇ ਦਿਨਾਂ ਦੇ ਵਿੱਚ ਹਫ਼ਤੇ 'ਚ 2 ਵਾਰ ਸਾਨੂੰ ਇਹ ਤਰੀ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ। ਜਿਨ੍ਹਾਂ ਨੂੰ ਜੋੜਾਂ ਦਾ ਦਰਦ ਹੁੰਦਾ, ਉਹਦੇ ਲਈ ਬਹੁਤ ਹੀ ਜ਼ਿਆਦਾ ਫਾਇਦਾ ਕਰਦੀ ਹੈ ਤਰੀ, ਔਰ ਜਿਨ੍ਹਾਂ ਨੂੰ ਠੰਡ ਲੱਗਦੀ ਹੈ ਉਹਨਾਂ ਨੂੰ ਵੀ ਗਰਮੈਸ਼ ਦਿੰਦੀ ਹੈ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕੀਤੀ, ਇਹਦੇ ਵਿੱਚ ਕੀ ਕੀ ਪਾਇਆ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਤਾਂ ਤੁਸੀਂ ਸਾਰੀ ਦੇਖਦੇ ਹੋ ਪਰ ਲਾਈਕ ਕੀਤੇ ਬਗੈਰ ਹੀ ਚਲੇ ਜਾਂਦੇ ਹੋ, ਤੇ ਪਲੀਜ਼ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਤੇ ਆਓ ਫਿਰ ਦੇਖਦੇ ਹਾਂ ਤਰੀ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ, ਇਹਦੇ ਵਿੱਚ ਕੀ ਕੀ ਪਾਣਾ। ਇਹ ਤਰੀ ਬਣਾਉਣ ਦੇ ਲਈ ਇੱਥੇ ਮੈਂ ਲਿਆ ਪਿਆਜ਼। ਪਿਆਜ਼ ਜਿਹੜੇ ਮੈਂ 4 ਲਏ ਸੀ ਛੋਟੇ ਸਾਈਜ਼ ਦੇ, ਇਹਨਾਂ ਨੂੰ ਮੈਂ ਛਿੱਲ ਕੇ ਕੱਟ ਲਿਆ ਮੋਟੇ-ਮੋਟੇ ਟੁਕੜਿਆਂ ਦੇ ਵਿੱਚ, ਰਫਲੀ ਜਿਹਾ ਇਹਨਾਂ ਨੂੰ ਮੈਂ ਕੱਟ ਕੇ ਤਿਆਰ ਕੀਤਾ ਹੈ। ਇਹਦੇ ਨਾਲ ਹੀ ਮੈਂ ਇੱਕ ਮੁੱਠ ਜਿਹੜਾ ਹੈ ਲਸਣ ਲਿਆ ਹੈ। ਲਸਣ ਦੀ ਕੁਆਂਟਿਟੀ ਤੁਸੀਂ ਜ਼ਿਆਦਾ ਵੀ ਕਰ ਸਕਦੇ ਹੋ। ਇੱਕ ਮੈਂ ਲਿਆ ਅਦਰਕ ਦਾ ਟੁਕੜਾ। ਅਦਰਕ ਜਿਹੜਾ ਮੀਡੀਅਮ ਸਾਈਜ਼ ਦਾ ਮੈਂ ਟੁਕੜਾ ਜਿਹੜਾ 1 ਇੰਚ ਦੇ ਕਰੀਬ ਜਿਹੜਾ ਟੁਕੜਾ ਲਿਆ ਹੈ, ਮੋਟਾ ਟੁਕੜਾ ਸੀ ਇਸ ਕਾਰਨ ਮੈਂ ਘੱਟ ਲਿਆ ਹੈ। ਤੇ 2 ਮੈਂ ਹਰੀਆਂ ਮਿਰਚਾਂ ਲਈਆਂ। ਹਰੀਆਂ ਮਿਰਚਾਂ ਤੁਸੀਂ ਪਾਣੀਆਂ ਤੇ ਪਾ ਸਕਦੇ ਹੋ, ਜੇਕਰ ਨਹੀਂ ਪਾਣੀਆਂ ਤੇ ਸਕਿੱਪ ਵੀ ਕਰ ਸਕਦੇ ਹੋ। ਤੇ ਹੁਣ ਇੱਥੇ ਮੈਂ 4 ਟਮਾਟਰ ਲਏ, ਜਿਨ੍ਹਾਂ ਨੂੰ ਮੈਂ ਗ੍ਰਾਈਂਡ ਕਰਕੇ ਇਹਨਾਂ ਦਾ ਪੇਸਟ ਬਣਾ ਲਿਆ। ਟਮਾਟਰ ਜਿਹੜੇ ਮੈਂ ਪੇਸਟ ਕਰਕੇ ਹੀ ਪਾ ਰਹੀ ਹਾਂ ਇਹਦੇ ਵਿੱਚ, ਕਿਉਂਕਿ ਪੇਸਟ ਕੀਤੇ ਹੋਏ ਜਿਹੜੇ ਟਮਾਟਰ ਹੈ ਨਾ, ਇਹਨਾਂ ਦੀ ਤਰੀ ਜਿਹੜੀ ਹੈ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਜਿਹੜਾ ਬਾਕੀ ਚੀਜ਼ਾਂ ਇਹਨਾਂ ਨੂੰ ਆਪਾਂ ਚੋਪ ਕਰਨਾ। ਮੈਂ ਚੋਪਰ ਲਿਆ ਤੇ ਬਾਕੀ ਚੀਜ਼ਾਂ ਸਾਰੀਆਂ ਆਪਾਂ ਚੋਪਰ ਦੇ ਵਿੱਚ ਪਾ ਕੇ ਇਹਨਾਂ ਨੂੰ ਦਰਦਰੀਆਂ ਜਿਹੀਆਂ ਚੋਪ ਕਰ ਲੈਣਾ। ਅਦਰਕ ਦਾ ਟੁਕੜਾ ਮੋਟਾ ਹੈ ਤੇ ਇਸ ਕਾਰਨ ਇਹਨੂੰ ਮੈਂ 3-4 ਟੁਕੜਿਆਂ ਦੇ ਵਿੱਚ ਕੱਟ ਲਿਆ, ਤੇ ਨਾਲ ਹੀ ਹਰੀਆਂ ਮਿਰਚਾਂ ਜਿਹੜੀਆਂ ਇਹਨਾਂ ਨੂੰ ਮੈਂ 3-4 ਟੁਕੜਿਆਂ ਦੇ ਵਿੱਚ ਕੱਟ ਕਰ ਲਿਆ। ਹੁਣ ਆਪਾਂ ਇਹ ਚੋਪਰ ਦੇ ਵਿੱਚ ਪਾ ਕੇ ਇਹਨਾਂ ਨੂੰ ਚੋਪ ਕਰ ਲੈਂਦੇ ਹਾਂ। ਤੁਸੀਂ ਇਹਨਾਂ ਨੂੰ ਕੁੱਟ ਵੀ ਸਕਦੇ ਹੋ, ਕੁੰਡੇ ਡੰਡੇ ਵਿੱਚ ਪਾ ਕੇ ਗ੍ਰਾਈਂਡ ਵੀ ਕਰ ਸਕਦੇ ਹੋ, ਪਰ ਜੇਕਰ ਗ੍ਰਾਈਂਡ ਕਰੋਗੇ ਤਾਂ ਫਿਰ ਤੁਸੀਂ ਦਰਦਰੇ ਜਿਹੇ ਗ੍ਰਾਈਂਡ ਕਰਕੇ ਤਿਆਰ ਕਰਿਓ, ਇਹਨਾਂ ਦਾ ਪੇਸਟ ਨਾ ਬਣਾਇਓ। ਪੇਸਟ ਵਾਲੀ ਤਰੀ ਜਿਹੜੀ ਬਿਲਕੁਲ ਵੀ ਸਵਾਦ ਨਹੀਂ ਲੱਗਦੀ, ਨਾ ਹੀ ਦੇਖਣ ਵਿੱਚ ਚੰਗੀ ਲੱਗਦੀ ਹੈ, ਤੇ ਸਾਨੂੰ ਦਰਦਰਾ ਜਿਹੜਾ ਮਸਾਲਾ ਉਹ ਚਾਹੀਦਾ। ਤੇ ਬਸ ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਕੇ ਤਿਆਰ ਕਰ ਲੈਂਦੇ ਹਾਂ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਮੇਰੀ ਵੀਡੀਓ ਕਿੱਦਾਂ ਲੱਗਦੀ ਹੈ ਤੁਹਾਨੂੰ ਇਹ ਵੀ ਜ਼ਰੂਰ ਦੱਸਿਓ। ਦਰਦਰਾ ਜਿਹਾ ਮਸਾਲਾ ਜਿਹੜਾ ਮੈਂ ਬਣਾ ਲਿਆ ਤੁਸੀਂ ਦੇਖ ਸਕਦੇ ਹੋ। ਬਸ ਇਸੇ ਤਰੀਕੇ ਦਾ ਮਸਾਲਾ ਜਿਹੜਾ ਸਾਨੂੰ ਚਾਹੀਦਾ। ਤਾਂ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ। ਗੈਸ ਦੇ ਉੱਤੇ ਕੜਾਹੀ ਰੱਖੀ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ 2 ਚਮਚ ਤੇਲ। ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਇਹ ਤਰੀ ਜਿਹੜੀ ਹੈ ਬਣਾ ਰਹੀ ਹਾਂ, ਤੁਸੀਂ ਘਿਓ ਦੇ ਵਿੱਚ ਜਾਂ ਮੱਖਣ ਦੇ ਵਿੱਚ ਵੀ ਬਣਾ ਸਕਦੇ ਹੋ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਹੁਣ ਆਪਾਂ ਜਿਹੜਾ ਮਸਾਲਾ ਤਿਆਰ ਕਰਕੇ ਰੱਖਿਆ ਨਾ, ਇਹ ਆਪਾਂ ਇਹਦੇ ਵਿੱਚ ਪਾ ਦੇਣਾ, ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ ਵਾਲਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਚਲਾਉਂਦੇ ਹੋਏ ਜਿਹੜਾ ਆ ਪਕਾਉਣਾ ਹੈ ਮੀਡੀਅਮ ਫਲੇਮ ਦੇ ਉੱਤੇ, ਜਦੋਂ ਤੱਕ ਇਹਦਾ ਕਲਰ ਜਿਹੜਾ ਚੇਂਜ ਨਹੀਂ ਹੋ ਜਾਂਦਾ, ਮਸਾਲਾ ਸਾਡਾ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ ਉਦੋਂ ਤੱਕ। ਮਸਾਲਾ ਸਾਡਾ ਚੰਗੀ ਤਰ੍ਹਾਂ ਦੇ ਨਾਲ ਪੱਕ ਗਿਆ, ਬਸ ਇਸ ਤੋਂ ਬਾਅਦ ਇਹਨੂੰ ਆਪਾਂ ਨਹੀਂ ਪਕਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੀਸੇ ਹੋਏ ਮਸਾਲੇ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਮੈਂ ਸਵਾਦ ਅਨੁਸਾਰ ਪਾ ਰਹੀ ਹਾਂ, ਅੱਧਾ ਕੁ ਚਮਚ ਇਹਦੇ ਵਿੱਚ ਨਮਕ ਜਿਹੜਾ ਮੈਂ ਪਾ ਰਹੀ ਹਾਂ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਨਮਕ ਇਹਦੇ ਵਿੱਚ ਪਾ ਲਿਓ। 1/4 ਚਮਚ ਹਲਦੀ ਪਾਊਡਰ, 1/4 ਚਮਚ ਨਾਲੋਂ ਵੀ ਘੱਟ ਮੈਂ ਪਾ ਰਹੀ ਹਾਂ ਇਹਦੇ ਵਿੱਚ ਗਰਮ ਮਸਾਲਾ, 1/4 ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਬਸ ਮੈਂ ਇੰਨੇ ਹੀ ਮਸਾਲੇ ਇਹਦੇ ਵਿੱਚ ਪਾ ਰਹੀ ਹਾਂ, ਜ਼ਿਆਦਾ ਮਸਾਲੇ ਇਹਦੇ ਵਿੱਚ ਮੈਂ ਨਹੀਂ ਪਾਉਂਦੀ ਹਾਂ। ਤੁਸੀਂ ਚਾਹੋ ਤਾਂ ਪਾ ਵੀ ਸਕਦੇ ਹੋ ਜੀਰਾ ਪਾਊਡਰ, ਧਨੀਆ ਪਾਊਡਰ। ਹੁਣ ਮਸਾਲੇ ਜਿਹੜੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਪਕਾਉਣਾ ਹੈ।
ਤਾਂ ਕਿ ਮਸਾਲਿਆਂ ਦਾ ਜਿਹੜਾ ਹੈ ਕੱਚਾਪਣ ਨਿਕਲ ਜਾਏ ਤੇ ਰੰਗ ਛੱਡ ਦੇਣ ਮਸਾਲੇ। ਬਸ ਇੰਨਾ ਕੁ ਇਹਨੂੰ ਆਪਾਂ ਪਕਾਉਣਾ। ਹੁਣ ਆਪਾਂ ਇਹਦੇ ਵਿੱਚ ਗ੍ਰਾਈਂਡ ਕੀਤੇ ਹੋਏ ਟਮਾਟਰ ਪਾ ਦੇਣੇ ਆ। ਇਹ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ, ਜਦੋਂ ਤੱਕ ਤੜਕਾ ਤੇਲ ਨਹੀਂ ਛੱਡ ਦਿੰਦਾ ਉਦੋਂ ਤੱਕ। ਇਹਨੂੰ ਪਕਾਉਣਾ ਬਹੁਤ ਜ਼ਰੂਰੀ ਹੈ। ਜੇਕਰ ਤੜਕਾ ਚੰਗੀ ਤਰ੍ਹਾਂ ਭੁੱਜਿਆ ਹੋਏਗਾ ਤਾਂ ਸਾਡੀ ਤਰੀ ਬਹੁਤ ਹੀ ਜ਼ਿਆਦਾ ਸਵਾਦ ਬਣੇਗੀ। ਜੇਕਰ ਤੜਕਾ ਚੰਗੀ ਤਰ੍ਹਾਂ ਨਹੀਂ ਭੁੱਜਿਆ ਹੋਏਗਾ ਤਾਂ ਤਰੀ ਦਾ ਸਵਾਦ ਬਿਲਕੁਲ ਵੀ ਨਹੀਂ ਆਏਗਾ ਖਾਣ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਤੜਕਾ ਸਾਡਾ ਬਹੁਤ ਵਧੀਆ ਭੁੱਜ ਗਿਆ, ਸਾਈਡਾਂ ਤੋਂ ਤੇਲ ਵੀ ਛੱਡ ਦਿੱਤਾ ਤੜਕੇ ਨੇ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਗਰਮ ਪਾਣੀ 2 ਗਲਾਸ। ਤੁਸੀਂ ਆਪਣੀ ਦੇਖ ਲਿਓ, ਜੇਕਰ ਗਾੜ੍ਹੀ ਤਰੀ ਪਸੰਦ ਕਰਦੇ ਹੋ ਤਾਂ ਪਾਣੀ ਘੱਟ ਪਾਇਓ, ਜੇਕਰ ਪਤਲੀ ਤਰੀ ਪਸੰਦ ਕਰਦੇ ਹੋ ਤਾਂ ਪਾਣੀ ਤੁਸੀਂ ਵੱਧ ਘੱਟ ਪਾ ਸਕਦੇ ਹੋ। ਮੈਂ 2 ਗਲਾਸ ਪਾਣੀ ਇਹਦੇ ਵਿੱਚ ਪਾ ਦਿੱਤਾ ਹੈ ਤੇ 2 ਗਲਾਸ ਪਾਣੀ ਪਾ ਕੇ ਇਹਨੂੰ ਆਪਾਂ ਹੁਣ 5 ਤੋਂ 6 ਮਿੰਟ ਲਈ ਉਬਾਲਣਾ, ਕਿਉਂਕਿ ਪਾਣੀ ਵੀ ਮੈਂ ਉਬਲਿਆ ਹੋਇਆ ਪਾਇਆ, ਇਸ ਕਾਰਨ ਇਹਨੂੰ 5-6 ਮਿੰਟ ਉਬਾਲਣਾ। ਜੇਕਰ ਤੁਸੀਂ ਕੱਚਾ ਪਾਣੀ ਪਾ ਰਹੇ ਹੋ ਤਾਂ ਫਿਰ ਤੁਸੀਂ ਇਹਨੂੰ 10 ਕੁ ਮਿੰਟ ਜਿਹੜਾ ਉਬਾਲ ਲਿਓ। ਇਹਨੂੰ ਮੈਂ 6 ਕੁ ਮਿੰਟ ਉਬਾਲਿਆ ਤੇ ਤਰੀ ਸਾਡੀ ਬਣ ਕੇ ਤਿਆਰ ਹੈ। ਮੀਡੀਅਮ ਗੈਸ ਦੇ ਉੱਤੇ ਇਹਨੂੰ ਆਪਾਂ ਪਕਾਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ ਤੇ ਮਿਕਸ ਕਰਾਂਗੇ ਤੇ ਗੈਸ ਜਿਹੜੀ ਹੈ ਬੰਦ ਕਰ ਦੇਵਾਂਗੇ। ਬਹੁਤ ਹੀ ਜ਼ਿਆਦਾ ਹੈਲਦੀ ਟੇਸਟੀ ਸਾਡੀ ਤਰੀ ਬਣ ਕੇ ਇਹ ਤਿਆਰ ਹੋਈ ਹੈ। ਸਰਦੀਆਂ ਦੇ ਦਿਨਾਂ ਦੇ ਵਿੱਚ ਤੁਸੀਂ ਇਹ ਜ਼ਰੂਰ ਖਾਣੀ ਚਾਹੀਦੀ ਹੈ, ਤੁਹਾਨੂੰ ਬਹੁਤ ਹੀ ਵਧੀਆ ਲੱਗੇਗੀ ਇਹ ਤਰੀ। ਤੁਸੀਂ ਇਹਨੂੰ ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਚੌਲਾਂ ਦੇ ਨਾਲ ਖਾਇਓ, ਬਹੁਤ ਸਵਾਦ ਬਣ ਕੇ ਇਹ ਤਿਆਰ ਹੁੰਦੀ ਹੈ ਤੇ ਸਾਨੂੰ ਖਾਣੀ ਵੀ ਚਾਹੀਦੀ ਹੈ। ਜਿਨ੍ਹਾਂ ਨੂੰ ਜੋੜਾਂ ਦਾ ਦਰਦ ਹੁੰਦਾ, ਉਹਨਾਂ ਲਈ ਬਹੁਤ ਹੀ ਜ਼ਿਆਦਾ ਰਿਲੀਫ ਦਿੰਦੀ ਹੈ ਇਹ ਤਰੀ। ਤੇ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਰੈਸਪੀ ਜਿਹੜੀ ਵੀ ਤੁਸੀਂ ਬਣਾਉਂਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਡੀ ਰੈਸਪੀ ਕਿੱਦਾਂ ਬਣੀ ਹੈ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਹੈਲਦੀ ਟੇਸਟੀ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।